ਆਪਣੀ ਫਸਲ ਤੇ ਨਸਲ ਨੂੰ ਦੋਵਾਂ ਨੂੰ ਖਤਰਾ, ਇਸ ਕਰਕੇ ਭਰਾਵੋ ਨਾਲ ਖੜੋ ਤੇ ਜਿਹੜੀ ਆਪਣੀ ਕੌਮ ਹੈ ਉਹਦਾ ਪੂਰੀ ਤਰ੍ਹਾਂ ਸਾਥ ਦਿਓ, ਆਵਾਜ਼ ਬਣੋ। ਤੇ ਆਓ ਆਪਾਂ ਕਵਿਤਾ ਦੀ ਹਾਜ਼ਰੀ ਭਰਦੇ ਹਾਂ। ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਮਨਜ਼ੂਰ ਨਾ ਕਰਦੇ ਹਾਰਾਂ ਨੂੰ, ਲੋਹੇ ਦੇ ਚਣੇ ਚਬਾ ਦਿਆਂਗੇ ਅਸੀਂ ਇਹ ਜ਼ਾਲਮ ਸਰਕਾਰਾਂ ਨੂੰ, ਅਸੀਂ ਇਹ ਜ਼ਾਲਮ ਸਰਕਾਰਾਂ ਨੂੰ। ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਮਨਜ਼ੂਰ ਨਾ ਕਰਦੇ ਹਾਰਾਂ ਨੂੰ, ਲੋਹੇ ਦੇ ਚਣੇ ਚਬਾ ਦਿਆਂਗੇ ਅਸੀਂ ਇਹ ਜ਼ਾਲਮ ਸਰਕਾਰਾਂ ਨੂੰ। ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਮਨਜ਼ੂਰ ਨਾ ਕਰਦੇ ਹਾਰਾਂ ਨੂੰ, ਲੋਹੇ ਦੇ ਚਣੇ ਚਬਾ ਦਿਆਂਗੇ ਅਸੀਂ ਇਹ ਜ਼ਾਲਮ ਸਰਕਾਰਾਂ ਨੂੰ। ਅਸੀਂ ਸਦਾ ਜ਼ੁਲਮ ਦੇ ਨਾਲ ਅੜੇ, ਸਾਡੇ ਬਾਗੀ ਸਦਾ ਖਿਆਲ ਰਹੇ, ਹੱਕਾਂ ਲਈ ਹਿੱਕਾਂ ਡਾਹ ਦਈਏ, ਇਹ ਕਿਹੜੇ ਵਹਿਮਣ ਪਾਲ ਰਹੇ। ਰੋਲਣ ਦੇ ਸੁਪਨੇ ਦੇਖ ਰਹੇ ਜਿਹੜੇ ਮਨ ਵਿੱਚ ਰੱਖ ਕੇ ਖਾਰਾਂ ਨੂੰ, ਲੋਹੇ ਦੇ ਚਣੇ ਚਬਾ ਦਿਆਂਗੇ ਅਸੀਂ ਇਹ ਜ਼ਾਲਮ ਸਰਕਾਰਾਂ ਨੂੰ। ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਦੀਪ ਸਿੰਘ ਜਿਹੇ ਸੂਰੇ ਜੋ, ਬਾਬਾ ਜੀਵਨ ਸਿੰਘ ਜਿਹੇ ਸਿੱਖ ਜਿਹੇ ਕਹਿਣੀ ਕਥਨੀ ਦੇ ਪੂਰੇ ਜੋ। ਜਦੋਂ ਵਾਰ ਝੰਡੀ ਦੀ ਪੜ੍ਹ ਲਈਏ ਤਾਂ ਚੱਕ ਲਈਏ ਤਲਵਾਰਾਂ ਨੂੰ, ਲੋਹੇ ਦੇ ਚਣੇ ਚਬਾ ਦਿਆਂਗੇ
ਅਸੀਂ ਇਹ ਜ਼ਾਲਮ ਸਰਕਾਰਾਂ ਨੂੰ। ਲੋਹੇ ਦੇ ਚਣੇ ਚਬਾ ਦਿਆਂਗੇ ਅਸੀਂ ਇਹ ਜ਼ਾਲਮ ਸਰਕਾਰਾਂ ਨੂੰ।
ਹੋ ਸਿੰਘ ਸਦਾ ਹੀ ਆਸਰਾ ਦੇਣ ਵਾਲੇ, ਕਿਸੇ ਦਾ ਆਸਰਾ ਲੋੜ ਨਹੀਂ, ਭੰਨ ਦਿੰਦੇ ਲੱਕ ਹੰਕਾਰ ਵਾਲਾ, ਗਊ ਗਰੀਬ ਦਾ ਹੱਕ ਖੋਂਹਦੇ ਨਹੀਂ। ਅਬਦਾਲੀ ਵਰਗੇ ਮੋੜ ਦਿੱਤੇ ਜਿਨ੍ਹਾਂ ਅੱਖ ਪੰਜਾਬ ਤੇ ਰੱਖੀ ਐ, ਇਤਿਹਾਸ ਫਰੋਲ ਕੇ ਦੇਖ ਲਵੋ, ਬੜਿਆਂ ਦੀ ਕੁੰਡੀ ਨੱਪੀ ਐ। 21 ਦੀ ਕੱਤੀ ਮੋੜੀ ਐ, ਅਸੀਂ ਬਖਸ਼ਿਆ ਨਹੀਂ ਗੱਦਾਰਾਂ ਨੂੰ,
ਲੋਹੇ ਦੇ ਚਣੇ ਚਬਾ ਦਿਆਂਗੇ ਅਸੀਂ ਇਹ ਜ਼ਾਲਮ ਸਰਕਾਰਾਂ ਨੂੰ। ਲੋਹੇ ਦੇ ਚਣੇ ਚਬਾ ਦਿਆਂਗੇ ਅਸੀਂ ਇਹ ਜ਼ਾਲਮ ਸਰਕਾਰਾਂ ਨੂੰ।
ਹੋ ਸਿੱਖ ਰਾਜ ਦੀ ਸ਼ਾਨ ਬਣਾਈ ਐ ਬਾਈ ਚੜ੍ਹਤ ਸਿੰਘ ਦੇ ਪੋਤੇ ਨੇ, ਕੇਪੀ ਚੌਧਰ ਕੀ ਸਿਫਤ ਲਿਖੇ, ਮਣੀ ਸ਼ਬਦ ਪੈ ਗਏ ਛੋਟੇ ਨੇ। ਸਰਦਾਰਾਂ ਜਿਹੇ ਰਣਜੀਤ ਸਿੰਘ ਤੇ ਨਲੂਏ ਜਿਹੇ ਸਰਦਾਰਾਂ ਨੂੰ, ਲੋਹੇ
ਦੇ ਚਣੇ ਚਬਾ ਦਿਆਂਗੇ ਅਸੀਂ ਇਹ ਜ਼ਾਲਮ ਸਰਕਾਰਾਂ ਨੂੰ।
ਲੋਹੇ ਦੇ ਚਣੇ ਚਬਾ ਦਿਆਂਗੇ ਅਸੀਂ ਇਹ ਜ਼ਾਲਮ ਸਰਕਾਰਾਂ ਨੂੰ। ਲੋਹੇ ਦੇ ਚਣੇ ਚਬਾ ਦਿਆਂਗੇ ਅਸੀਂ ਇਹ ਜ਼ਾਲਮ ਸਰਕਾਰਾਂ ਨੂੰ। ਪਿਆਰੇ ਵੀਰੋ, ਹੁਣ ਖੜੇ ਹੋਵੋ ਤੇ ਆਪਣੀਆਂ ਲੜਾਈਆਂ ਤੇ ਆਪਣੇ ਹੱਕਾਂ ਦੀ ਖਾਤਰ ਜਾ ਕੇ ਜੰਗ ਦੇ ਮੈਦਾਨ।